ਇੱਕ ਨਿੱਕੇ ਜਿਹੇ ਜਵਾਕ ਨੇ ਆਪਣੇ ਦੋਵਾਂ ਹੱਥ 'ਚ ਇੱਕ-ਇੱਕ ਸੇਬ ਫੜਿਆ ਹੋਇਆ ਸੀ। ਉਸਦੇ ਡੈਡੀ ਨੇ ਕਿਹਾ, "ਪੁੱਤ, ਇੱਕ ਸੇਬ ਮੈਨੂੰ ਦੇ ਦੇ।" ਇੰਨਾ ਸੁਣਦੇ ਹੀ ਜਵਾਕ ਨੇ ਛੇਤੀ ਦੇਣੇ ਥੋੜ੍ਹਾ ਜਿਹਾ ਸੇਬ ਖਾ ਲਿਆ। ਇਸ ਤੋਂ ਪਹਿਲਾਂ ਉਹਦਾ ਪਿਓ ਕੁਝ ਬੋਲਦਾ, ਉਹਨੇ ਦੂਜੇ ਸੇਬ ਨੂੰ ਵੀ ਥੋੜ੍ਹਾ ਜਿਹਾ ਖਾ ਲਿਆ। ਆਪਣੇ ਨਿੱਕੇ ਜਿਹੇ ਜਵਾਕ ਵੱਲੋਂ ਕੀਤੀ ਇਸ ਹਰਕਤ ਨਾਲ ਪਿਓ ਸੁੰਨ ਹੋ ਗਿਆ ਤੇ ਉਹਦੇ ਚਿਹਰੇ ਤੋਂ ਮੁਸਕਰਾਹਟ ਚਲੀ ਗਈ। ਫਿਰ ਜਵਾਕ ਨੇ ਆਪਣਾ ਨਿੱਕਾ ਜਿਹਾ ਹੱਥ ਅੱਗੇ ਕਰਕੇ ਕਿਹਾ, "ਡੈਡੀ, ਆਹ ਲੈ ਲਓ, ਆਹ ਵੱਧ ਮਿੱਠਾ ਹੈ।" ਅਸੀਂ ਕਦੇ-ਕਦੇ ਪੂਰੀ ਗੱਲ ਜਾਣੇ ਜਾਂ ਸੁਣੇ ਬਿਨਾਂ ਇਹ ਰਿਜ਼ਲਟ 'ਤੇ ਪਹੁੰਚ ਜਾਂਦੇ ਹਾਂ। ਕਿਸੇ ਨੇ ਬੜੀ ਸੋਹਣੀ ਗੱਲ ਕਹੀ ਹੈ, ਨਜ਼ਰ ਦਾ ਆਪਰੇਸ਼ਨ ਤਾਂ ਹੋ ਸਕਦਾ, ਪਰ ਨਜ਼ਰੀਏ ਦਾ ਨਹੀਂ। ਇੱਕ ਬੱਚਾ ਸਿਖਰ ਦੁਪਹਿਰੇ ਨੰਗੇ ਪੈਰੀਂ ਫੁੱਲ ਵੇਚ ਰਿਹਾ ਸੀ। ਲੋਕ ਤੋਲ-ਮੋਲ ਕਰ ਰਹੇ ਸੀ। ਇੱਕ ਸੱਜਣ ਨੇ ਜਦ ਉਸਦੇ ਪੈਰ ਦੇਖੇ ਤਾਂ ਬਹੁਤ ਦੁਖੀ ਹੋਇਆ। ਉਹ ਭੱਜ ਕੇ ਨਜ਼ਦੀਕੀ ਦੁਕਾਨ ਤੋਂ ਜੋੜੀ ਬੂਟਾਂ ਦੀ ਲੈ ਆਇਆ ਤੇ ਕਹਿਣ ਲੱਗਾ, "ਲੈ ਪੁੱਤਰ, ਬੂਟ ਪਾ ਲੈ।" ਮੁੰਡੇ ਨੇ ਫਟਾਫਟ ਬੂਟ ਪਾਏ, ਬੜਾ ਖੁਸ਼ ਹੋਇਆ ਤੇ ਬੰਦੇ ਦਾ ਹੱਥ ਫੜ ਕੇ ਪੁੱਛਣ ਲੱਗਾ, "ਤੁਸੀਂ ਰੱਬ ਹੋ?" ਬੰਦਾ ਘਬਰਾ ਕੇ ਕੰਨਾਂ ਨੂੰ ਹੱਥ ਲਾਉਂਦਾ ਬੋਲਿਆ, "ਨਹੀਂ ਨਹੀਂ ਬੇਟਾ।" ਮੁੰਡਾ ਬੋਲਿਆ, "ਫੇਰ ਤੁਸੀਂ ਰੱਬ ਦੇ ਦੋਸਤ ਹੋ, ਕਿਉਂਕਿ ਮੈਂ ਕੱਲ੍ਹ ਰਾਤ ਹੀ ਅਰਦਾਸ ਕੀਤੀ ਸੀ ਕਿ ਬਾਬਾ ਜੀ, ਮੇਰੇ ਪੈਰ ਬਹੁਤ ਸੜਦੇ ਹਨ, ਬੂਟ ਲੈ ਦਿਓ।" ਉਸ ਬੰਦੇ ਦੀਆਂ ਅੱਖਾਂ 'ਚ ਪਾਣੀ ਭਰ ਆਇਆ ਤੇ ਮੁਸਕਰਾਉਂਦਾ ਹੋਇਆ ਪਾਸੇ ਨੂੰ ਚਲਾ ਗਿਆ। ਅੱਜ ਉਹ ਜਾਣ ਗਿਆ ਸੀ ਕਿ ਰੱਬ ਦਾ ਦੋਸਤ ਬਣਨਾ ਜ਼ਿਆਦਾ ਔਖਾ ਨਹੀਂ।